ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਜਾਣਕਾਰੀ ਵਾਲੀ ਵੀਡੀਓ ਦੇ ਵਿੱਚ। ਮੈਂ ਹਾਂ ਤੁਹਾਡਾ ਦੋਸਤ ਅਵਤਾਰ ਸਿੰਘ ਕੰਬੋਜ। ਅੱਜ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗਾ ਕਿ ਕਾਰ ਦਾ ਏਸੀ ਗਰਮੀਆਂ ਦੇ ਵਿੱਚ ਮੈਨੂਅਲ ਤਰੀਕੇ ਦੇ ਨਾਲ ਕਿਸ ਤਰ੍ਹਾਂ ਆਪਾਂ ਚਲਾਉਣਾ ਹੈ ਤਾਂ ਕਿ ਸਾਡੀ ਕਾਰ ਬਹੁਤ ਵਧੀਆ ਕੂਲਿੰਗ ਕਰੇ, ਸਾਡਾ ਤੇਲ ਵੀ ਬਚੇ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਕਾਰ ਦੇ ਵਿੱਚ ਆਮ ਤੌਰ ਦੇ ਉੱਪਰ ਜਿਹੜੇ ਬਟਨ ਹੁੰਦੇ ਨੇ, ਏਸੀ ਦਾ ਸਵਿਚ ਹੁੰਦਾ ਹੈਗਾ, ਬਲੋਅਰ ਦਾ ਬਟਨ ਹੁੰਦਾ ਹੈਗਾ ਅਤੇ ਏਸੀ ਟੈਂਪਰੇਚਰ ਦਾ ਸਵਿਚ ਹੁੰਦਾ ਹੈਗਾ ਅਤੇ ਬਲੋਅਰ ਦੀ ਜੋ ਹਵਾ ਹੈਗੀ ਉਹ ਕਿਹੜੇ ਪਾਸੇ ਵੱਜਣੀ ਹੈਗੀ ਹੈ, ਡਾਇਰੈਕਸ਼ਨ ਵਾਲਾ ਵੀ ਸੁੱਚ ਹੁੰਦਾ ਹੈਗਾ। ਇਹਨਾਂ ਦੀ ਥੋੜ੍ਹੀ ਜਾਣਕਾਰੀ ਆਪਾਂ ਲੈ ਲੈਂਦੇ ਹਾਂ। ਵੈਸੇ ਤਾਂ ਆਮ ਤੌਰ ਦੇ ਉੱਪਰ ਸਾਨੂੰ ਪਤਾ ਹੁੰਦਾ ਹੈ, ਲੇਕਿਨ ਇੱਕ ਵਾਰੀ ਇਹ ਦੱਸਣਾ ਵੀ ਜ਼ਰੂਰੀ ਹੈਗਾ। ਤਾਂ ਇਹ ਬਲੋਅਰ ਵਾਲਾ ਜੋ ਸੁੱਚ ਹੈਗਾ, ਉਸ ਦੇ ਵਿੱਚ ਪੁਆਇੰਟ ਬਣੇ ਹੋਏ ਨੇ ਕਿ ਬਲੋਅਰ ਦੀ ਸਪੀਡ ਆਪਾਂ ਕਿੰਨੀ ਰੱਖਣੀ ਹੈਗੀ ਹੈ ਅਤੇ ਜੋ ਏਸੀ ਦੇ ਟੈਂਪਰੇਚਰ ਵਾਲਾ ਸੁੱਚ ਹੈਗਾ, ਉਸ ਦੇ ਉੱਪਰ ਨੀਲੇ ਰੰਗ ਦਾ ਨਿਸ਼ਾਨ ਹੈਗਾ, ਉਹ ਏਸੀ ਦੀ ਕੂਲਿੰਗ ਨੂੰ ਦਰਸਾਉਂਦਾ ਅਤੇ ਲਾਲ ਰੰਗ ਦਾ ਨਿਸ਼ਾਨ ਹੈਗਾ, ਉਹ ਹੀਟਰ ਦੀ ਗਰਮੀ ਨੂੰ ਦਰਸਾਉਂਦਾ ਹੈ। ਇਸੇ ਤਰ੍ਹਾਂ ਡਾਇਰੈਕਸ਼ਨ ਵਾਲੇ ਸੁੱਚ ਦੇ ਵਿੱਚ ਵੱਖ-ਵੱਖ ਨਿਸ਼ਾਨ ਬਣੇ ਹੋਏ ਨੇ। ਇਹ ਇਕੱਲਾ ਫੇਸ ਦੇ ਉੱਪਰ ਹਵਾ ਮਾਰਨ ਵਾਲਾ ਨਿਸ਼ਾਨ ਹੈ, ਇਹ ਪੈਰਾਂ ਦੇ ਉੱਪਰ ਅਤੇ ਫੇਸ ਦੇ ਉੱਪਰ ਇਸ ਨਿਸ਼ਾਨ ਦੇ ਉੱਪਰ ਜੇਕਰ ਸੁੱਚ ਕਰ ਦਾਂਗੇ, ਹਵਾ ਵੱਜੇਗੀ। ਇਸੇ ਤਰ੍ਹਾਂ ਇਹ ਇਕੱਲਾ ਪੈਰਾਂ ਦੇ ਉੱਪਰ ਹਵਾ ਮਾਰਨ ਵਾਲਾ ਨਿਸ਼ਾਨ ਹੈਗਾ ਅਤੇ ਇਹ ਬਾਹਰ ਵਾਲੀ ਹਵਾ ਅੰਦਰ ਲਿਆਉਣ ਵਾਲਾ ਨਿਸ਼ਾਨ ਹੈਗਾ। ਸੋ ਦੋਸਤੋ, ਅਸੀਂ ਗੱਲ ਕਰ ਰਹੇ ਹਾਂ ਕਿ ਗਰਮੀਆਂ ਦੇ ਵਿੱਚ ਮੈਨੂਅਲ ਤਰੀਕੇ ਦੇ ਨਾਲ ਏਸੀ ਚਲਾਉਣਾ ਤੇ ਬਹੁਤ ਵਧੀਆ ਸਾਡੀ ਗੱਡੀ ਦੀ ਕੂਲਿੰਗ ਹੋਣੀ ਚਾਹੀਦੀ, ਉਸ ਦੇ ਲਈ ਆਪਾਂ ਨੂੰ ਕੀ ਕਰਨਾ ਪਵੇਗਾ। ਦੋਸਤੋ, ਸਭ ਤੋਂ ਪਹਿਲਾਂ ਇਹ ਧਿਆਨ ਰੱਖਣਾ ਕਿ ਜਦੋਂ ਵੀ ਆਪਾਂ ਗੱਡੀ ਸਟਾਰਟ ਕਰਨੀ ਹੁੰਦੀ ਹੈ ਤਾਂ ਗੱਡੀ ਸਟਾਰਟ ਕਰਨ ਵੇਲੇ ਇੱਕਦਮ ਆਪਾਂ ਫੌਰਨ ਏਸੀ ਨੂੰ ਔਨ ਨਹੀਂ ਕਰਨਾ ਹੈਗਾ, ਕਿਉਂਕਿ ਗੱਡੀ ਦੇ RPM ਵਧੇ ਹੋਏ ਹੁੰਦੇ ਨੇ, ਗੱਡੀ ਦੀ ਜੋ ਲੁਬਰੀਕੈਂਟ ਹੈਗਾ ਉਹ ਹੋਣਾ ਹੁੰਦਾ ਗੱਡੀ ਨੇ। ਤਾਂ ਕੁਛ ਦੇਰ ਆਪਾਂ ਨੂੰ ਇੰਤਜ਼ਾਰ ਕਰਨਾ ਚਾਹੀਦਾ ਹੈਗਾ ਤਾਂ ਕਿ ਗੱਡੀ ਨੋਰਮਲ ਕੰਡੀਸ਼ਨ ਦੇ ਵਿੱਚ ਆ ਜਾਵੇ, ਗੱਡੀ ਦੇ ਜੋ RPM ਹੈਗੇ ਉਹ ਘੱਟ ਜਾਣ, ਤਾਂ ਉਸ ਤੋਂ ਬਾਅਦ ਹੀ ਆਪਾਂ ਗੱਡੀ ਦਾ ਏਸੀ ਔਨ ਕਰਨਾ ਹੁੰਦਾ ਹੈ। ਤਾਂ ਆਪਾਂ ਕੁਛ ਦੇਰ ਇੰਤਜ਼ਾਰ ਕਰਾਂਗੇ। ਗੱਡੀ ਦੀ ਆਵਾਜ਼ ਘੱਟ ਚੁੱਕੀ ਹੈ, ਗੱਡੀ ਨਾਰਮਲ ਕੰਡੀਸ਼ਨ ਦੇ ਉੱਪਰ ਆ ਚੁੱਕੀ ਹੈ। ਤਾਂ ਹੁਣ ਜਦੋਂ ਆਪਾਂ ਏਸੀ ਔਨ ਕਰਨਾ ਹੈਗਾ ਤਾਂ ਸਭ ਤੋਂ ਪਹਿਲਾਂ ਆਪਾਂ ਬਲੋਅਰ ਨੂੰ ਔਨ ਕਰਾਂਗੇ। ਬਲੋਅਰ ਨੂੰ ਔਨ ਕਰਨ ਤੋਂ ਬਾਅਦ ਹੀ ਆਪਾਂ ਨੂੰ ਏਸੀ ਦਾ ਜੋ ਬਟਨ ਹੈਗਾ ਉਸ ਨੂੰ ਔਨ ਕਰਨਾ ਚਾਹੀਦਾ ਹੈਗਾ। ਹੁਣ ਟੈਂਪਰੇਚਰ ਵੀ ਆਪਾਂ ਦੇਖ ਸਕਦੇ ਹਾਂ ਕਿ ਕਿੰਨਾ ਕੁ ਆਪਾਂ ਟੈਂਪਰੇਚਰ ਰੱਖਣਾ ਹੈਗਾ। ਤਾਂ ਗੱਡੀ ਨੂੰ ਜਦੋਂ ਆਪਾਂ ਏਸੀ ਸਟਾਰਟ ਕਰਦੇ ਹਾਂ ਤਾਂ ਉਸ ਵਕਤ ਘੱਟ ਟੈਂਪਰੇਚਰ ਦੇ ਉੱਪਰ ਹੀ ਗੱਡੀ ਨੂੰ, ਏਸੀ ਨੂੰ ਇੱਕ ਵਾਰੀ ਸਟਾਰਟ ਕਰਨਾ ਚਾਹੀਦਾ ਹੈਗਾ। ਇਸ ਤਰ੍ਹਾਂ ਕਰਨ ਨਾਲ ਵੀ ਸਾਨੂੰ ਬਹੁਤ ਵਧੀਆ ਕੂਲਿੰਗ ਮਿਲਦੀ ਹੈਗੀ ਹੈ। ਸੋ ਦੋਸਤੋ, ਇਹ ਤਾਂ ਹੈਗਾ ਸਵੇਰ ਵਕਤ ਦੀ ਗੱਲ। ਹੁਣ ਜੇਕਰ ਅਸੀਂ ਦਿਨ ਵਿੱਚ ਗੱਡੀ ਨੂੰ ਸਟਾਰਟ ਕਰਨਾ ਹੈਗਾ, ਗਰਮੀ ਦਾ ਮੌਸਮ ਹੈਗਾ, ਤਾਂ ਉਸ ਵਕਤ ਗੱਡੀ ਨੂੰ ਸਟਾਰਟ ਕਰਨ ਤੋਂ ਪਹਿਲਾਂ ਇੱਕ ਵਾਰੀ ਗੱਡੀ ਦੇ ਜੋ ਸ਼ੀਸ਼ੇ ਹੈਗੇ ਉਹਨਾਂ ਨੂੰ ਖੋਲ੍ਹ ਲਓ। ਸ਼ੀਸ਼ੇ ਖੋਲ੍ਹਣ ਤੋਂ ਬਾਅਦ ਇਹ ਗੱਲ ਦਾ ਧਿਆਨ ਜ਼ਰੂਰ ਰੱਖੋ ਕਿ ਏਸੀ ਬੰਦ ਹੋਣਾ ਚਾਹੀਦਾ ਹੈ, ਬਲੋਅਰ ਵੀ ਜ਼ੀਰੋ ਦੇ ਉੱਪਰ ਹੋਣਾ ਚਾਹੀਦਾ ਹੈਗਾ, ਤਾਂ ਹੀ ਤੁਸੀਂ ਗੱਡੀ ਨੂੰ ਸਟਾਰਟ ਕਰੋ। ਅਤੇ ਗੱਡੀ ਨੂੰ ਸਟਾਰਟ ਕਰਨ ਤੋਂ ਕੁਝ ਦੇਰ ਬਾਅਦ, ਆਪਾਂ ਕਹੀਏ ਅੱਧੇ ਪੌਣੇ ਮਿੰਟ ਬਾਅਦ, 1 ਮਿੰਟ ਬਾਅਦ ਹੀ ਸਾਨੂੰ ਏਸੀ ਨੂੰ ਔਨ ਕਰਨਾ ਹੈ। ਲੇਕਿਨ ਏਸੀ ਔਨ ਕਰਨ ਤੋਂ ਪਹਿਲਾਂ ਇੱਕ ਗੱਲ ਦਾ ਧਿਆਨ ਰੱਖਣਾ ਕਿ ਬਲੋਰ ਨੂੰ ਇੱਕ ਵਾਰੀ ਆਪਾਂ ਤੇਜ਼ ਸਪੀਡ ਪਰ ਚਲਾ ਲਈਏ। ਬਲੋਰ ਨੂੰ ਫੁੱਲ ਕਰਕੇ ਆਪਾਂ ਚਲਾ ਸਕਦੇ ਹਾਂ ਅਤੇ ਜੋ ਹਵਾ ਮਾਰਨ ਦੀ ਡਾਇਰੈਕਸ਼ਨ ਹੈਗੀ, ਉਸ ਨੂੰ ਪੈਰਾਂ ਵੱਲ ਕਰ ਦਿੱਤਾ ਜਾਵੇ। ਹੁਣ ਜਦੋਂ ਬਲੋਰ ਫੁੱਲ ਸਪੀਡ ਦੇ ਉੱਪਰ ਚੱਲ ਕੇ ਹਵਾ ਪੈਰਾਂ ਦੇ ਵੱਲ ਵੱਜੇਗੀ, ਤਾਂ ਗੱਡੀ ਦੇ ਅੰਦਰਲੀ ਜੋ ਹੀਟ ਹੈਗੀ ਉਹ ਸ਼ੀਸ਼ਿਆਂ ਦੇ ਰਾਹੀਂ ਬਾਹਰ ਨਿਕਲ ਜਾਵੇਗੀ ਅਤੇ ਕੁਝ ਦੇਰ ਬਲੋਰ ਨੂੰ ਹਾਈ ਸਪੀਡ ਦੇ ਉੱਪਰ ਚਲਾਉਣ ਤੋਂ ਬਾਅਦ ਬਲੋਰ ਨੂੰ ਨਾਰਮਲ ਜਾਂ ਆਪਾਂ ਕਹੀਏ ਸੈਂਟਰ ਵਿੱਚ 2 ਨੰਬਰ ਦੇ ਉੱਪਰ ਲਿਆਓ, ਤਾਂ ਉਸ ਤੋਂ ਬਾਅਦ ਹੀ ਸਾਨੂੰ ਏਸੀ ਔਨ ਕਰਨਾ ਹੈਗਾ। ਤਾਂ ਇਸ ਤਰ੍ਹਾਂ ਗੱਡੀ ਬਹੁਤ ਵਧੀਆ ਕੂਲਿੰਗ ਕਰੇਗੀ ਅਤੇ ਜੇਕਰ ਤੁਹਾਨੂੰ ਹੋਰ ਕੂਲਿੰਗ ਦੀ ਜ਼ਰੂਰਤ ਹੈਗੀ ਹੈ, ਤਾਂ ਤੁਸੀਂ ਇਸ ਦੀ ਫੁੱਲ ਟੈਂਪਰੇਚਰ ਨੂੰ ਵੱਧ ਕੂਲਿੰਗ ਵੱਲ ਕਰਕੇ ਹੋਰ ਜ਼ਿਆਦਾ ਕੂਲਿੰਗ ਲੈ ਸਕਦੇ ਹੋ। ਸੋ ਇੱਕ ਗੱਲ ਹੋਰ ਧਿਆਨ ਰੱਖਣ ਦੀ ਜ਼ਰੂਰਤ ਹੈਗੀ, ਕਈ ਵਾਰ ਸਾਨੂੰ ਲੱਗਦਾ ਕਿ ਗੱਡੀ ਦੇ ਵਿੱਚ ਕੂਲਿੰਗ ਘੱਟ ਹੈਗੀ ਤਾਂ ਅਸੀਂ ਠੰਡੀ ਹਵਾ ਲੈਣੀ ਚਾਹੁੰਦੇ ਹਾਂ, ਤਾਂ ਅਸੀਂ ਬਲੋਰ ਦੀ ਸਪੀਡ ਵਧਾ ਦਿੰਦੇ ਹਾਂ। ਤਾਂ ਬਲੋਰ ਦੀ ਸਪੀਡ ਬਿਲਕੁਲ ਨਹੀਂ ਵਧਾਉਣੀ, ਬਲੋਰ ਨੂੰ ਨਾਰਮਲ ਸਪੀਡ ਦੇ ਉੱਪਰ ਰੱਖੋ। ਜੇਕਰ ਤੁਸੀਂ ਕੂਲਿੰਗ ਵਧਾਉਣੀ ਜਾਂ ਘਟਾਉਣੀ ਹੈਗੀ, ਤਾਂ ਏਸੀ ਦੇ ਇਸ ਟੈਂਪਰੇਚਰ ਵਾਲੇ ਸੁੱਚ ਦਾ ਇਸਤੇਮਾਲ ਕੀਤਾ ਜਾਵੇ ਤਾਂ ਬਹੁਤ ਵਧੀਆ ਹੁੰਦਾ ਹੈਗਾ। ਸੋ ਦੋਸਤੋ, ਇਹ ਕੁਝ ਗੱਲਾਂ ਨੇ, ਜੇਕਰ ਇਹਨਾਂ ਦਾ ਆਪਾਂ ਧਿਆਨ ਰੱਖਾਂਗੇ ਤਾਂ ਸਾਡੀ ਗੱਡੀ ਬਹੁਤ ਵਧੀਆ ਕੂਲਿੰਗ ਕਰਦੀ ਹੈਗੀ ਹੈ ਅਤੇ ਸਾਨੂੰ ਬਹੁਤ ਵਧੀਆ ਰਿਜ਼ਲਟ ਹੈਗਾ ਜੋ ਕਾਰ ਦੇ ਏਸੀ ਦਾ ਮਿਲਦਾ ਹੈਗਾ, ਕਿਉਂਕਿ ਗਰਮੀਆਂ ਦੇ ਵਿੱਚ ਕਾਰ ਦੇ ਵਿੱਚ ਜੇਕਰ ਕੂਲਿੰਗ ਨਾ ਹੋਵੇ ਤਾਂ ਸਫ਼ਰ ਕਰਨਾ ਕਾਫੀ ਮੁਸ਼ਕਲ ਹੋ ਜਾਂਦਾ ਹੈ। ਸੋ ਦੋਸਤੋ, ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਜੇਕਰ ਤੁਸੀਂ Bai G Punjabi ਤੇ ਪਹਿਲੀ ਵਾਰ ਆਏ ਹੋ ਤਾਂ Bai G Punjabi ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਭਰਪੂਰ ਵੀਡੀਓ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।